ਤੇ ਜੀ ਇਹ ਘਰ ਕੋਲ ਕਿਹੜੇ ਸੰਨ 'ਚ ਘਰ ਜਿਹੜੇ ਬਣੇ, ਕਿੰਨੇ ਕਿਹੜੇ ਸੰਨ 'ਚ ਬਣੇ? ਇਹ ਗੁਰਦੁਆਰਾ ਹੁੰਦਾ ਸੀ?
ਆਹੋ, ਇਹ ਤੁਸੀਂ 5 ਕੁ ਸਾਲ ਲਾ ਲਓ ਪਿੱਛੇ ਬਣਿਆ ਗੁਰਦੁਆਰਾ।
ਅੱਛਾ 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 ਅੱਛਾ
ਇਹ ਹੁਣੇ ਹੀ ਬਣਿਆ।
ਇਹ ਉਹ ਇਤਿਹਾਸਿਕ ਸਥਾਨ ਹੈ ਜੀ ਜਿੱਥੇ ਗੁਰਦੁਆਰਾ ਸਾਹਿਬ ਨਾਨਕਗੜ੍ਹ ਪਹਿਲੇ ਪਾਤਸ਼ਾਹ ਦੀ ਯਾਦ ਵਿੱਚ ਬਣਿਆ ਸੀ ਜੀ।
ਛੋਟੀ ਇੱਟ ਦਾ ਛੋਟਾ ਜਿਹਾ ਕਮਰਾ ਬਣਿਆ ਸੀ ਬਸ।
ਛੋਟੀ ਇੱਟ ਦਾ ਕਮਰਾ ਬਣਿਆ ਸੀ। ਤੇ ਕਿੰਨਾ ਕੁ ਉੱਚਾ ਸੀ ਵੀਰ ਜੀ?
ਬਿਲਕੁਲ ਹੈਗਾ ਸੀ ਕੋਈ, ਨਹੀਂ ਨਹੀਂ, 10 ਕੁ ਫੁੱਟ, 8-10 ਫੁੱਟ ਹੈਗਾ ਸੀ।
4-5 ਫੁੱਟ ਸੀ ਜਾਂ 10-15 ਫੁੱਟ ਸੀ? ਤੇ 10 ਫੁੱਟ ਉੱਚਾ ਸੀ ਜੀ। ਇਹ ਕਿਹੜੀ ਚੀਜ਼ ਦੀ ਇੱਟ ਹੈ? ਛੋਟੀ ਇੱਟ ਕਿਵੇਂ ਆ ਗਈ ਇੱਥੇ ਵੀਰ ਜੀ?
ਇਹ ਉਹੀ ਗੱਲ ਹੈ ਜੀ, ਕਮਰੇ ਜਿਹੇ ਜਿਹੜੀ ਬਣਿਆ ਸੀ।
ਗੁਰਦੁਆਰਾ ਤੇ ਬਚਿਆ ਨਹੀਂ, ਲੇਕਿਨ ਉਹਦੀ ਯਾਦਗਾਰ ਇੱਕ ਇੱਟ ਬਚ ਗਈ। ਕੋਈ ਧੰਨਾ ਸਿੰਘ ਜੀ ਆਪਣੀ ਕਿਤਾਬ ਵਿੱਚ ਦੱਸਦੇ ਹੈ ਕਿ ਬੰਗਾਲੀਆਂ ਦਾ ਬਾਗ ਹੈ ਜਿਹੜਾ ਬਦਾਮੀ ਬਾਗ ਰੇਲਵੇ ਸਟੇਸ਼ਨ ਤੋਂ, ਹਾਂਜੀ, ਅੱਧਾ ਮੀਲ ਉੱਪਰ ਆ ਕੇ ਪਹਾੜਾਂ ਦੀ ਤਰਫ ਜੀ, ਐਗਜ਼ੈਕਟਲੀ ਉਹ ਜਗ੍ਹਾ ਤੇ ਬੈਠੇ ਆ ਜੀ।
ਹਾਂ ਹਾਂ।
ਇੱਥੇ ਗੁਰਦੁਆਰਾ ਸਾਹਿਬ ਹੁੰਦੇ ਸੀ ਨਾਨਕਗੜ੍ਹ ਜਿਹੜੇ ਬਦਾਮੀ ਬਾਗ ਦੇ ਜੀ। ਅੱਜ Jeevay Sanjha Punjab ਤੁਹਾਡੇ ਨਾਲ ਇੱਕ ਹੋਰ ਗੁਰਦੁਆਰਾ ਸਾਹਿਬ ਜਿਹੜੇ ਪਹਿਲੇ ਪਾਤਸ਼ਾਹ ਦੇ ਸੀ ਉਹਨਾਂ ਬਾਰੇ ਗੱਲ ਕਰਾਂਗੇ ਜੀ, ਜਿਹਦਾ ਜੀ ਇਤਿਹਾਸ ਵਿੱਚ ਨਾਂ ਆਂਦਾ ਹੈ ਗੁਰਦੁਆਰਾ ਨਾਨਕਗੜ੍ਹ। ਇਹ ਜਿਹੜੇ ਗੁਰਦੁਆਰਾ ਸਾਹਿਬ ਹੈਗੇ ਸੀ ਜੀ, ਇਹ ਲਾਹੌਰ ਤੋਂ ਬਾਹਰ ਹੁੰਦੇ ਸੀ। ਇਤਿਹਾਸ ਦੱਸਦਾ ਹੈ ਕਿ ਬਦਾਮੀ ਰੇਲਵੇ ਸਟੇਸ਼ਨ ਜਿਹੜਾ ਹੈਗਾ ਉਹਦੇ ਨੇੜੇ ਗੁਰਦੁਆਰਾ ਹੁੰਦਾ ਸੀ। ਤੇ ਜੀ ਬਹੁਤ ਸਾਰੇ ਇਤਿਹਾਸਕਾਰ ਜਿਹੜੇ ਹੈਗੇ ਹੈ ਉਹਨਾਂ ਨੇ ਗੁਰਦੁਆਰਾ ਲੱਭਣ ਦੀ ਕੋਸ਼ਿਸ਼ ਕੀਤੀ ਪਹਿਲੇ ਪਾਤਸ਼ਾਹ ਦਾ, ਲੇਕਿਨ ਇਹ ਗੁਰਦੁਆਰਾ ਉਹਨਾਂ ਨੂੰ ਮਿਲਿਆ ਨਹੀਂ। ਉਹ ਗੁਰਦੁਆਰਾ ਸਾਹਿਬ ਲੱਭਣ ਤੋਂ ਪਹਿਲੇ ਆਪਾਂ ਇਹਦੇ ਇਤਿਹਾਸ ਬਾਰੇ ਗੱਲ ਕਰੀਏ ਜੀ। ਇਹ ਜਿਹੜਾ ਇਲਾਕਾ ਹੈਗਾ ਜੀ ਬਦਾਮੀ ਬਾਗ ਦੇ ਨੇੜੇ, ਇੱਥੇ ਜੀ ਗੁਰੂ ਸਾਹਿਬ ਦੇ ਟਾਈਮ ਇੱਕ ਪੁਰਾਣਾ ਜੰਗਲ ਹੁੰਦਾ ਸੀ ਜਿੱਥੇ ਰਿਸ਼ੀ ਮੁਨੀ ਰਹਿੰਦੇ ਹੁੰਦੇ ਸੀ। ਤੇ ਜਿਵੇਂ ਆਪਾਂ ਨੂੰ ਇਤਿਹਾਸ ਤੋਂ ਪਤਾ ਹੈ ਕਿ ਜਦੋਂ ਵੀ ਪਹਿਲੇ ਪਾਤਸ਼ਾਹ ਕਿਤੇ ਜਾਂਦੇ ਸੀ ਗੋਸ਼ਟ ਲਈ, ਉਹ ਰਿਸ਼ੀਆਂ ਮੁਨੀਆਂ ਦੇ ਨਾਲ ਨਹੀਂ ਜਾ ਕੇ ਰਹਿੰਦੇ ਸੀ, ਉਹ ਆਪਣੀ ਜਗ੍ਹਾ ਇੱਕ ਅਲੱਗ ਰਹਿੰਦੇ ਸੀ। ਤੇ ਜੀ ਉਸ ਇਲਾਕੇ ਵਿੱਚ ਇੱਕ ਉੱਚੀ ਜਗ੍ਹਾ ਹੈਗੀ ਹੈ ਜਿਹਦਾ ਟਿੱਬਾ ਜਿਹਾ ਬਣਿਆ ਸੀ, ਉੱਥੇ ਕਹਿੰਦੇ ਗੁਰੂ ਸਾਹਿਬ ਜਾ ਕੇ ਉੱਥੇ ਰਹੇ ਤੇ ਫਿਰ ਉਹਨੇ ਗੋਸ਼ਟ ਕੀਤੀ। ਤੇ ਇਹ ਉਹੀ ਜਗ੍ਹਾ ਹੈਗੀ ਹੈ ਜਿੱਥੇ ਭਾਈ ਦੁਨੀ ਚੰਦ ਆਪਣੇ ਪਿਤਾ ਜੀ ਦੇ ਸ਼ਰਾਧ ਕਰਾਉਣ ਲਈ ਪਹਿਲੇ ਪਾਤਸ਼ਾਹ ਨੂੰ ਆਪਣੇ ਨਾਲ ਦੀਵਾਨਖਾਨੇ ਲੈ ਕੇ ਗਏ ਸੀ ਇਸ ਜਗ੍ਹਾ ਤੋਂ ਆ ਕੇ। ਤੇ ਇਹ ਜਿਹੜੀ ਜਗ੍ਹਾ ਹੈ ਜੀ, ਇਤਿਹਾਸਕਾਰ ਜਿਹੜੇ ਹੈਗੇ ਹੈ ਉਹਨਾਂ ਨੂੰ ਪਤਾ ਹੈ ਕਿ ਬਦਾਮੀ ਰੇਲਵੇ ਸਟੇਸ਼ਨ ਦੇ ਨੇੜੇ ਸੀ, ਲੇਕਿਨ ਬਹੁਤ ਸਾਰੀ ਖੋਜ ਕਰਨ ਤੋਂ ਬਾਅਦ ਵੀ Jeevay Sanjha Punjab ਨੂੰ ਤੇ ਹੋਰ ਇਤਿਹਾਸਕਾਰਾਂ ਨੂੰ ਇਹ ਜਗ੍ਹਾ ਨਹੀਂ ਮਿਲੀ। ਤੇ Jeevay Sanjha Punjab ਨੂੰ ਫੇਰ ਇਹ ਗੁਰਦੁਆਰਾ ਸਾਹਿਬ ਕਿਵੇਂ ਲੱਭੇ, ਅਸੀਂ ਤੁਹਾਨੂੰ ਉਹਦੇ ਬਾਰੇ ਗੱਲ ਕਰਦੇ ਹਾਂ ਜੀ।
ਇਹ ਜਿਹੜੇ ਗੁਰਦੁਆਰਾ ਸਾਹਿਬ ਹੈ ਜੀ, ਇਹ ਆਪਣੀ ਕਿਤਾਬ ਹੈਗੀ ਹੈ ਭਾਈ ਧੰਨਾ ਸਿੰਘ ਦੀ, ਜਿਹੜੇ 1930 ਤੋਂ ਲੈ ਕੇ 1934 ਤੱਕ ਸਾਈਕਲ ਤੇ ਜਿੰਨੇ ਵੀ ਗੁਰੂ ਧਾਮ ਹੈਗੇ ਆ, ਉਹ ਸਾਰੇ ਦੇਖਣ ਗਏ ਸੀ, ਤੇ ਉਹ ਆਪਣੀ ਕਿਤਾਬ ਵਿੱਚ ਇਸ ਗੁਰਦੁਆਰਾ ਸਾਹਿਬ ਗਏ ਜੀ ਲਾਹੌਰ ਵਿੱਚ। ਉਹ ਹੁਣ ਕੁਝ ਇਹੋ ਚੀਜ਼ਾਂ ਦੱਸਦੇ ਹੈ ਜਿਹਦੇ ਨਾਲ ਸਾਨੂੰ ਇਹ ਪਤਾ ਲੱਗਦਾ ਹੈ ਕਿ ਗੁਰਦੁਆਰਾ ਸਾਹਿਬ ਹੁੰਦੇ ਕਿੱਥੇ ਸੀ। ਪਹਿਲੀ ਗੱਲ ਤੇ ਕਲੀਅਰ ਹੁੰਦੀ ਹੈ, ਗੁਰਦੁਆਰਾ ਸਾਹਿਬ ਜਿਹੜੇ ਹੈਗੇ ਹੈ, ਇਹ ਜਿਹੜਾ ਬਦਾਮੀ ਬਾਗ ਰੇਲਵੇ ਸਟੇਸ਼ਨ ਹੈ ਉਹਦੇ ਨੇੜੇ ਸੀ ਕਿਤੇ। ਇਹਦਾ ਇਹ ਮਤਲਬ ਨਹੀਂ ਹੈ ਕਿ ਉਹਦੇ ਬਿਲਕੁਲ ਨਾਲ ਸੀ। ਧੰਨਾ ਸਿੰਘ ਕਿਉਂਕਿ ਉੱਥੇ ਆਪ ਸਾਈਕਲ ਤੇ ਗਏ ਹੈ, ਧੰਨਾ ਸਿੰਘ ਸਾਨੂੰ ਕੀ ਦੱਸਦੇ ਹੈ? ਕਹਿੰਦੇ ਹੈ ਕਿ ਇਹ ਗੁਰਦੁਆਰਾ ਜਿਹੜਾ ਹੈਗਾ ਸ੍ਰੀ ਗੁਰੂ ਨਾਨਕ ਸਾਹਿਬ ਦਾ, ਇਹ ਸ਼ਹਿਰ ਲਾਹੌਰ ਦੇ ਉੱਤਰ ਦੀ ਤਰਫ 1 ਮੀਲ ਤੇ ਹੈ ਬਦਾਮੀ ਬਾਗ ਰੇਲਵੇ ਸਟੇਸ਼ਨ। ਤੇ ਅੱਗੇ ਕਹਿੰਦੇ ਆ ਇਹ ਗੁਰਦੁਆਰਾ ਸਾਹਿਬ ਜਿਹੜਾ ਬਦਾਮੀ ਬਾਗ ਰੇਲਵੇ ਸਟੇਸ਼ਨ ਹੈ ਉਹਦੇ ਉੱਤਰ ਦੀ ਤਰਫ ਅੱਧ ਮੀਲ ਤੇ ਹੈ। ਤੇ ਅੱਗੇ ਹੋਰ ਵੀ ਦੱਸਦੇ ਹੈ ਕਿ ਇਹ ਕਿਹੜੇ ਇਲਾਕੇ 'ਚ ਹੈ। ਇਲਾਕੇ ਦਾ ਨਾਂ ਹੈਗਾ ਬੰਗਾਲੀਆਂ ਦਾ ਬਾਗ, ਉਹਦੇ ਪਾਸ ਪਹਾੜ ਦੀ ਤਰਫ ਹੋਇਆ, ਮਤਲਬ ਨਾਰਥ ਦੀ ਤਰਫ ਹੋਇਆ। ਇਹਦਾ ਮਤਲਬ ਹੈ ਸਾਨੂੰ ਪਤਾ ਲੱਗ ਗਿਆ ਹੈ ਕਿ ਗੁਰਦੁਆਰਾ ਸਾਹਿਬ ਲੱਭਣ ਲਈ ਅਸੀਂ ਪਹਿਲੇ ਜਾਵਾਂਗੇ ਬਦਾਮੀ ਬਾਗ ਰੇਲਵੇ ਸਟੇਸ਼ਨ, ਉੱਥੋਂ ਅਸੀਂ ਪੁੱਛਣਾ ਹੈ ਕਿ ਵੀ ਬੰਗਾਲੀਆਂ ਵਾਲਾ ਬਾਗ ਕਿੱਥੇ ਹੈਗਾ। ਇੱਕ ਵਾਰੀ ਬੰਗਾਲੀਆਂ ਵਾਲਾ ਬਾਗ ਪਹੁੰਚ ਕੇ ਅਸੀਂ ਅਗਰ ਮਿਲ ਜਾਂਦਾ ਹੈ, ਉੱਥੇ ਜਾ ਕੇ ਅਸੀਂ ਲੱਭੀਏ ਫਿਰ ਗੁਰਦੁਆਰਾ ਸਾਹਿਬ ਦਾ। ਹੁਣ ਇਹ ਹੋਰ ਚੀਜ਼ਾਂ ਵੀ ਦੱਸਦਾ ਹੈ ਧੰਨਾ ਸਿੰਘ ਜੀ। ਦੂਜੀ ਗੱਲ ਇਹ ਕਹਿੰਦੇ ਹੈ ਕਿ ਬੁੱਢਾ ਰਾਵੀ ਹੈਗਾ, ਜਦੋਂ ਧੰਨਾ ਸਿੰਘ ਗਏ ਹੈ, ਹਾਂਜੀ, ਉੱਥੇ ਗੁਰਦੁਆਰਾ ਸਾਹਿਬ, ਕਹਿੰਦੇ ਬੁੱਢਾ ਰਾਵੀ ਜਿਹੜਾ ਹੈਗਾ ਨਾਲਾ ਨੂੰ ਲੰਘ ਕੇ ਇਹ ਗੁਰਦੁਆਰਾ ਸਾਹਿਬ ਆਉਂਦਾ ਹੈ। ਸੋ ਇਹਦਾ ਮਤਲਬ ਇਹ ਹੈਗਾ ਕਿ ਜਦੋਂ ਅਸੀਂ ਉੱਥੇ ਜਾਣਾ ਹੈ, ਸਭ ਤੋਂ ਪਹਿਲੇ ਤੇ ਅਸੀਂ ਕੀ ਕਰਨਾ ਹੈ ਕਿ ਬਦਾਮੀ ਬਾਗ ਰੇਲਵੇ ਸਟੇਸ਼ਨ ਪਹੁੰਚ ਕੇ ਉੱਥੋਂ ਅਸੀਂ ਗੂਗਲ ਮੈਪਸ ਤੇ ਅੱਧਾ ਮੀਲ ਨਾਰਥ ਦੇਖਣਾ ਕਿਹੜੀ ਜਗ੍ਹਾ ਹੈ। ਫਿਰ ਅਸੀਂ ਪੁਰਾਣਾ ਜਿਹੜਾ ਹੈਗਾ ਹੈ ਬੁੱਢਾ ਰਾਵੀ ਉਹ ਲੱਭਣਾ ਹੈ। ਹਾਂਜੀ, ਤੇ ਬਜ਼ੁਰਗਾਂ ਨੂੰ ਪਤਾ ਹੁੰਦਾ ਕਿੱਥੇ ਹੈ, ਉਹਦੇ ਅਸੀਂ ਪਾਰ ਜਾਣਾ ਹੈ, ਹਾਂਜੀ, ਉਹਦੇ ਅਸੀਂ ਨਾਰਥ ਜਾਣਾ ਹੈ। ਫਿਰ ਹੋਰ ਕੀ ਕਹਿੰਦੇ ਆ ਜੀ, ਫਿਰ ਉੱਥੇ ਦੱਸਦੇ ਆ ਸਾਨੂੰ ਕਿ ਇਹ ਜਿਹੜਾ ਗੁਰਦੁਆਰਾ ਸਾਹਿਬ ਹੈ ਇਹ ਇੱਕ ਦੋ ਮੰਜ਼ਿਲ ਛੋਟਾ ਜਿਹਾ ਗੁਰਦੁਆਰਾ ਹੈ, ਤੇ ਕਹਿੰਦੇ ਹੈ ਕਿ ਥੱਲੇ ਵਾਲੇ ਪਾਸੇ ਇੱਕ ਗੋਲ ਮੰਜੀ ਸਾਹਿਬ ਵੀ ਉੱਥੇ ਬਣੇ ਹੋਏ ਹੈ। ਧੰਨਾ ਸਿੰਘ ਇਹ ਵੀ ਦੱਸਦੇ ਹੈ ਸਾਨੂੰ ਕਿ ਇਸ ਗੁਰਦੁਆਰਾ ਸਾਹਿਬ ਦੇ ਨਾਲ 9 ਤੋਂ 10 ਬਿਘਾ ਜ਼ਮੀਨ ਹੈਗੀ ਸੀ ਤੇ ਨਾਲ ਗੁਰਦੁਆਰੇ ਦੇ ਬਿਲਕੁਲ ਨੇੜੇ ਹੀ ਖੂਹ ਵੀ ਹੁੰਦਾ ਸੀ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ, ਇਹ ਤੋਂ ਸਾਨੂੰ ਇਹ ਲੱਗਦਾ ਕਿ ਡਿਟੇਲ ਲੈ ਕੇ ਅਸੀਂ ਜਾਈਏ, ਅਸੀਂ ਜਿਹੜਾ ਆਪਣਾ ਬੁੱਢਾ ਰਾਵੀ ਹੈ ਉਹ ਤੇ ਪਾਰ ਜਾਈਏ, north of Badami Bagh railway station ਕੋ ਅੱਧਾ ਮੀਲ ਬੰਗਾਲੀਆਂ ਦਾ ਬਾਗ ਲੱਭੀਏ ਤੇ ਉੱਥੇ ਜਾ ਕੇ ਗੁਰੂ ਸਾਹਿਬ ਦਾ ਗੁਰਦੁਆਰਾ ਜਿਹੜਾ ਹੈਗਾ ਹੈ ਉਹ ਇੱਥੇ ਹੋਣਾ ਚਾਹੀਦਾ ਹੈ। ਆਓ ਜੀ ਹੁਣ ਤੁਹਾਨੂੰ ਅਸੀਂ ਲੈ ਕੇ ਚੱਲੀਏ ਬਦਾਮੀ ਬਾਗ ਰੇਲਵੇ ਸਟੇਸ਼ਨ, ਜਿੱਥੋਂ ਅਸੀਂ ਅੱਧਾ ਮੀਲ ਜਿਹੜਾ ਹੈਗਾ ਨਾਰਥ ਦੀ ਤਰਫ ਰਸਤਾ ਨਾਪਾਂਗੇ। ਫਿਰ ਜਾਂਦੇ ਹੋਏ ਅਸੀਂ ਪੁੱਛਾਂਗੇ ਕਿ ਬੁੱਢਾ ਰਾਵੀ ਕਿਤੇ ਜਾਂਦਾ ਸੀ, ਉਹ ਜਿਹੜਾ ਨਾਲਾ ਸੀ ਬੁੱਢਾ ਰਾਵੀ ਨੂੰ ਅਸੀਂ ਪਾਰ ਜਾ ਕੇ ਬੰਗਾਲੀਆਂ ਦਾ ਬਾਗ ਲੱਭਾਂਗੇ ਤੇ ਉੱਥੇ ਜਾ ਕੇ ਅਸੀਂ ਫਿਰ ਬਾਬਿਆਂ ਨੂੰ ਪੁੱਛਾਂਗੇ ਕਿ ਗੁਰਦੁਆਰਾ ਸਾਹਿਬ ਕਿੱਥੇ ਹੁੰਦੇ ਸੀ। ਉਸ ਗੁਰਦੁਆਰਾ ਸਾਹਿਬ ਦੇ ਨਾਲ ਜ਼ਮੀਨ ਵੀ ਲੱਗੀ ਹੋਣੀ ਚਾਹੀਦੀ ਹੈ। ਛੋਟੀ ਇਮਾਰਤ ਸੀ, ਕੋਈ ਇੱਕ ਜਾਂ ਦੋ ਮਰਲੇ ਛੋਟੀ, ਵਿੱਚ ਇੱਕ ਥੜਾ ਸਾਹਿਬ ਸੀ ਤੇ ਨਾਲ ਉਹਦੇ ਨਾਲ ਖੂਹ ਸੀ। ਇਹ ਸਾਰੀਆਂ ਚੀਜ਼ਾਂ ਧੰਨਾ ਸਿੰਘ ਨੇ ਸਾਨੂੰ ਦੱਸੀਆਂ ਜੀ। ਆਓ ਦੇਖੀਏ ਜੋ ਧੰਨਾ ਸਿੰਘ ਨੇ ਲਿਖਿਆ ਹੈ ਕਿ ਉਹਦੇ ਨਾਲ ਅਸੀਂ ਗੁਰਦੁਆਰਾ ਸਾਹਿਬ ਲੱਭ ਸਕਦੇ ਹਾਂ, ਨਹੀਂ ਲੱਭ ਸਕਦੇ। ਆਓ ਜੀ ਚਲੀਏ। ਅੱਜ ਜੀ ਤੁਹਾਨੂੰ Jeevay Sanjha Punjab ਇੱਕ ਇਹੋ ਜਿਹੀ ਜਗ੍ਹਾ ਤੇ ਫੇਰ ਲੈ ਕੇ ਆਏ ਹਾਂ ਜਿਹੜੀ ਸਾਡੀ ਸੋਚ ਵਿੱਚੋਂ ਅਸੀਂ ਭੁੱਲ ਗਏ ਹਾਂ। ਇਹ ਜੀ ਗੁਰਦੁਆਰਾ ਸਾਹਿਬ ਦਾ ਨਾਂ ਹੈ ਗੁਰਦੁਆਰਾ ਨਾਨਕਗੜ੍ਹ। ਇਹ ਜੀ ਬਦਾਮੀ ਬਾਗ ਦੇ ਪਹਾੜਾਂ ਵਾਲੇ ਪਾਸੇ ਬੰਗਾਲੀਆਂ ਦਾ ਬਾਗ ਸੀ, ਉਹਦੇ ਅੰਦਰ ਇਹ ਜਗ੍ਹਾ ਹੈ। ਜਿਹਦੇ ਪਿੱਛੇ ਦੀ ਜਗ੍ਹਾ ਦੇਖ ਰਹੇ ਹੋ ਮੇਰੇ ਜੀ, ਇੱਥੇ ਗੁਰਦੁਆਰਾ ਨਾਨਕਗੜ੍ਹ ਵਿੱਚ ਪਹਿਲੇ ਪਾਤਸ਼ਾਹ ਜਦੋਂ ਲਾਹੌਰ ਆਏ ਹੈ, ਇੱਥੇ ਆ ਕੇ ਇਸ ਬਾਗ ਵਿੱਚ ਇੱਕ ਰਿਸ਼ੀਆਂ ਮੁਨੀਆਂ ਦਾ ਬਾਗ ਹੁੰਦਾ ਸੀ, ਇੱਥੇ ਆ ਕੇ ਗੁਰੂ ਸਾਹਿਬ ਇੱਥੇ ਆ ਕੇ ਰਹੇ। ਜਦੋਂ ਦੁਨੀ ਚੰਦ ਲਾਹੌਰ ਤੋਂ ਇੱਥੇ ਆਏ ਹੈ ਆਪਣੇ ਪਿਤਾ ਦਾ ਸ਼ਰਾਧ ਕਰਾਉਣ ਲਈ, ਉਦੋਂ ਗੁਰੂ ਨਾਨਕ ਸਾਹਿਬ ਨੂੰ ਇੱਥੋਂ ਆਪ ਲੈ ਕੇ ਉੱਥੇ ਗਏ। ਫਿਰ ਗੁਰੂ ਸਾਹਿਬ ਨੇ ਦੁਨੀ ਚੰਦ ਨੂੰ ਉਤਾਰਿਆ ਤੇ ਦੱਸਿਆ ਕਿ ਸ਼ਰਾਧ ਜਿਹੜੇ ਹੈਗੇ ਹੈ, ਤੁਹਾਡੇ ਜਿਹੜੇ ਬਜ਼ੁਰਗ ਮਰ ਗਏ ਉਹ ਖਾਣਾ ਉਹਨਾਂ ਤੱਕ ਨਹੀਂ ਪਹੁੰਚਦਾ, ਇਹ ਸਿਰਫ ਲੋਕਾਂ ਨੂੰ ਖੁਸ਼ ਕਰਨ ਦਾ ਇੱਕ ਤਰੀਕਾ ਹੈਗਾ ਜੀ। ਇਹ ਉਹ ਇਤਿਹਾਸਿਕ ਸਥਾਨ ਹੈ ਜੀ ਜਿੱਥੇ ਗੁਰਦੁਆਰਾ ਸਾਹਿਬ ਨਾਨਕਗੜ੍ਹ ਪਹਿਲੇ ਪਾਤਸ਼ਾਹ ਦੀ ਯਾਦ ਵਿੱਚ ਬਣਿਆ ਸੀ ਜੀ। ਇੱਥੇ ਖੂਹ ਵੀ ਹੁੰਦਾ ਸੀ ਗੁਰਦੁਆਰੇ ਦੇ ਇੱਥੇ ਨਾਲ ਬਿਲਕੁਲ, ਤੇ ਇਸ ਗੁਰਦੁਆਰੇ ਦੇ ਨਾਲ 9 ਤੇ 10 ਬਿਗੇ ਜ਼ਮੀਨ ਜਿਹੜੀ ਹੈਗੀ ਹੈ ਉਹ ਨਾਲ ਲੱਗੀ ਹੁੰਦੀ ਸੀ ਜੀ। ਸਾਨੂੰ ਜਿਹੜੀ ਗੁਰਮੁਖੀ ਦੇ ਸੋਰਸਸ ਹੈ ਉਹ ਦੱਸਦੇ ਹੈ ਕਿ ਜਿਹੜਾ ਗੁਰਦੁਆਰਾ ਇੱਥੇ ਹੁੰਦਾ ਸੀ, ਧੰਨਾ ਸਿੰਘ ਪਟਿਆਲਵੀ ਇੱਥੇ ਆਏ ਸੀ ਜੀ 1932 ਦੇ ਨੇੜੇ, ਉਹਨਾਂ ਨੇ ਆ ਕੇ ਦੱਸਿਆ ਇੱਥੇ ਗੁੰਬਦ ਹੁੰਦਾ ਸੀ। ਹਾਂਜੀ, ਅਸੀਂ ਲੋਕਲ ਲੋਕਾਂ ਨਾਲ ਗੱਲ ਵੀ ਕੀਤੀ, ਦੱਸਦੇ ਆ ਇੱਥੇ ਕਿ ਗੁੰਬਦ ਹੁੰਦਾ ਸੀ ਇਹਦੇ ਉੱਪਰ। ਇਸ ਜਿਹੜਾ ਇਲਾਕਾ ਹੈ ਜੀ, ਇੱਥੇ ਇੱਕ ਸਾਹਿਬ ਸਿੰਘ ਮਹੰਤ ਹੁੰਦੇ ਸੀ, ਉਹਨਾਂ ਦਾ ਇੱਥੇ ਕਬਜ਼ਾ ਹੈਗਾ ਸੀ ਜੀ। ਤੇ ਇਹ ਗੁਰਦੁਆਰਾ ਕਦੀ ਵੀ ਸਿੱਖਾਂ ਦੇ ਦੌਰ 'ਚ ਸਿੱਖਾਂ ਕੋਲ ਨਹੀਂ ਹੁੰਦਾ ਸੀ, ਇਹ ਹਮੇਸ਼ਾ ਮਹੰਤਾਂ ਕੋਲ ਰਿਹਾ ਇੱਥੇ। ਲੇਕਿਨ ਸਿੱਖ ਸੰਗਤਾਂ ਇੱਥੇ ਆ ਕੇ ਪਹਿਲੇ ਪਾਤਸ਼ਾਹ ਦੀ ਯਾਦ ਵਿੱਚ ਆ ਕੇ ਇੱਥੇ ਆ ਕੇ ਮੱਥਾ ਟੇਕਦੀਆਂ ਸੀ ਤੇ ਇੱਥੇ ਆ ਗੁਰੂ ਸਾਹਿਬ ਦੀ ਯਾਦ ਤਾਜ਼ਾ ਕਰਦੀਆਂ ਸੀ। ਇਸ ਤੋਂ ਬਾਅਦ ਗੁਰੂ ਸਾਹਿਬ ਇੱਥੋਂ ਦੁਨੀ ਚੰਦ ਦੇ ਨਾਲ ਫਿਰ ਲਾਹੌਰ ਤੇ ਦੁਨੀ ਚੰਦ ਦੀ ਜਿਹੜੀ ਹਵੇਲੀ ਹੈਗੀ ਹੈ ਉੱਥੇ ਜਾ ਕੇ ਅੱਜ ਕੱਲ੍ਹ ਗੁਰਦੁਆਰਾ ਹੈ, ਗੁਰੂ ਸਾਹਿਬ ਫਿਰ ਉੱਥੇ ਹੈਗੇ ਜੀ। ਤੇ ਜੀ ਇਹੋ ਜਿਹੀ ਜਗ੍ਹਾ ਹੈਗੀ। ਅੱਜ ਤੁਹਾਨੂੰ ਅਸੀਂ ਕੁਝ ਬਾਬਿਆਂ ਨਾਲ ਮਿਲਾਵਾਂਗੇ ਜਿਨ੍ਹਾਂ ਨੂੰ ਇਹ ਗੁਰਦੁਆਰਾ ਅਜੇ ਵੀ ਯਾਦ ਹੈ। ਹਾਂਜੀ, ਜਿਹਨਾਂ ਆਪ ਦੇਖਿਆ ਹੈ, ਉਹਨਾਂ ਨੇ ਸਾਨੂੰ ਦੱਸਿਆ ਕਿ ਇੱਕ ਪਾਸਿਓਂ ਇੰਨੇ ਘਰ ਗਿਣੋ ਤੇ ਇੱਥੇ ਗੁਰਦੁਆਰਾ ਹੁੰਦਾ ਸੀ। ਤੇ ਆਓ ਚੱਲੀਏ, ਉਹਨਾਂ ਨੂੰ ਅੱਜ ਅਸੀਂ ਤੁਹਾਨੂੰ ਮਿਲਾਈਏ ਤੇ ਗੱਲਬਾਤ ਕਰੀਏ। ਅੱਜ ਅਸੀਂ ਤੁਹਾਨੂੰ ਜੀ ਲੈ ਕੇ ਆਏ ਹਾਂ ਬਦਾਮੀ ਬਾਗ ਦੇ ਪਹਾੜਾਂ ਵਾਲੇ ਪਾਸੇ।
ਬੰਗਾਲੀ ਬਾਗ।
ਹਾਂ, ਕੀ ਨਾਂ ਇਲਾਕੇ ਦਾ ਜੀ?
ਇਹ ਬੰਗਾਲੀ ਬਾਗ।
ਬੰਗਾਲੀਆਂ ਦਾ ਬਾਗ ਚ ਆਏ ਹਾਂ ਅਸੀਂ ਜਿੱਥੇ। ਬਾਬਾ ਜੀ, ਆਪਣਾ ਨਾਂ ਦੱਸੋ, ਕੀ ਹੈ ਤੁਹਾਡਾ?
ਮੇਰਾ ਨਾਂ ਇਦਰੀਸ ਹੈ।
ਠੀਕ ਹੈ, ਤੁਹਾਨੂੰ ਕਿੰਨੀ ਦੇਰ ਹੋ ਗਈ ਰਹਿੰਦੇ ਇੱਥੇ?
40 ਸਾਲ।
40 ਸਾਲ। ਤੇ ਬਾਬਾ ਜੀ, ਇਹ ਪਿੱਛੇ ਕੀ ਹੁੰਦਾ ਸੀ ਇੱਥੇ, ਤੁਸੀਂ ਕੀ ਦੇਖਿਆ?
ਕੁਛ ਵੀ ਨਹੀਂ ਇੱਥੇ। ਇਹ ਜਿਹੜਾ ਸੀ, ਇਹ ਜ਼ਮੀਨ ਹੈਗੀ ਸੀ ਖਾਲੀ।
ਠੀਕ, ਖਾਲੀ ਸੀ, ਠੀਕ ਹੈ ਜੀ।
ਆਹੋ।
ਤੇ ਪਿੱਛੇ ਆਪਣੇ ਕੀ ਸੀ?
ਉਹੀ ਮੰਦਰ ਬਣਿਆ ਸੀ।
ਅੱਛਾ ਜੀ, ਤੇ ਉਹ ਜੀ ਜਿਹੜਾ ਹੈਗਾ ਸੀ, ਕਿੰਨਾ ਕੁ ਉੱਚਾ ਸੀ? 5 ਫੁੱਟ ਸੀ ਜਾਂ 25 30 ਫੁੱਟ ਸੀ? ਕਿੰਨਾ ਉੱਚਾ ਸੀ ਉਹ ਜਿਹੜੀ ਸਮਾਧ ਟਾਈਪ ਮੰਦਿਰ ਸੀ ਜਾਂ ਗੁਰਦੁਆਰਾ?
ਤੁਸੀਂ 7 ਫੁੱਟ ਉੱਚਾ ਲਾ ਲਓ ਬਸ।
7-8 ਫੁੱਟ ਉੱਚਾ। ਤੇ ਵੀਰ ਜੀ, ਉਹਦਾ ਜਿਹੜਾ ਸੀ, ਇੱਕ ਤੇ ਹੁੰਦੀ ਛੱਤ ਸਿੱਧੀ ਹੁੰਦੀ ਹੈ, ਇੱਕ ਹੁੰਦੀ ਤ੍ਰਿਕੋਣੀ ਤੇ ਇੱਕ ਹੁੰਦੀ ਗੋਲ।
ਨਹੀਂ। ਹਾਂ ਹਾਂ।
ਕਿਹੜੀ ਸੀ?
ਨਹੀਂ, ਉਹ
ਉੱਪਰ ਜਿਹੜੀ ਛੱਤ ਹੈ ਉਹਦੀ ਗੁੰਬਦ ਟਾਈਪ ਸੀ ਜਾਂ ਕਿਵੇਂ ਸੀ?
ਆ ਗੁੰਮਟ ਟਾਈਪ।
ਗੁੰਬਦ ਟਾਈਪ ਸੀ, ਠੀਕ ਹੈ ਜੀ। ਤੇ ਤੁਸੀਂ ਉੱਥੇ ਆਪਣਾ ਛੋਟੀ ਇੱਟ ਵੱਡੀ ਇੱਟ ਦਾ ਸੀ ਜੀ ਉਹ?
ਛੋਟੀ।
ਛੋਟੀ ਇੱਟ ਦਾ ਸੀ। ਤੁਸੀਂ ਉੱਥੇ ਅੰਦਰ ਗਏ ਹੋਣੇ ਕਿਤੇ?
ਸੌਂਦੇ ਰਹੇ ਹਾਂ।
ਸੌਂਦੇ ਰਹੇ ਉਹਦੇ ਅੰਦਰ?
ਆਹੋ।
ਗਰਮੀਆਂ ਵਿੱਚ, ਸਰਦੀਆਂ ਵਿੱਚ?
ਸਰਦੀਆਂ 'ਚ।
ਲੈ ਲੈ ਲੈ। ਤੇ ਜੀ ਇਹ ਘਰ ਕੋਲ ਕਿਹੜੇ ਸੰਨ ਚ ਘਰ ਜਿਹੜੇ ਬਣੇ, ਕਿਹੜੇ ਸੰਨ ਚ ਬਣੇ? ਇਹ ਬੜੇ ਪੁਰਾਣੇ ਬਣੇ ਆ, ਹੁਣੇ ਬਣੇ ਆ? 15-20 ਸਾਲ ਹੋ ਗਏ ਘਰ ਜਿਹੜਾ ਪਿੱਛੇ ਆਪਣੇ ਜਿੱਥੇ ਗੁਰਦੁਆਰਾ ਹੁੰਦਾ ਸੀ।
ਹਾਂ ਆਹੋ, ਇਹ ਤੁਸੀਂ 5 ਕੁ ਸਾਲ ਲਾ ਲਓ ਪਿੱਛੇ ਬਣਿਆ ਗੁਰਦੁਆਰਾ।
ਅੱਛਾ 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 ਅੱਛਾ, ਠੀਕ ਹੈ ਜੀ, ਠੀਕ ਹੈ ਜੀ।
ਇਹ ਹੁਣੇ ਹੀ ਬਣਿਆ।
ਤੇ ਇੱਥੇ ਦੱਸੋ ਜੀ, ਇਹ ਜਿਹੜਾ ਇਲਾਕਾ ਹੈਗਾ ਹੈ, ਇਹ ਬਾਗ ਦਾ ਕੀ ਨਾਂ ਹੈਗਾ? ਮਿਨਹਾਜ ਪਾਰਕ ਦਾ ਨਾਂ ਜੀ ਸਾਹਮਣੇ ਜਿਹੜੇ ਬਾਗ ਲੱਗਾ ਸਾਹਮਣੇ, ਬਿਲਕੁਲ ਸਾਹਮਣੇ ਪਾਰਕ ਹੈ ਸਾਡੇ।
ਪਾਰਕ ਦਾ ਨਾਂ ਤੇ ਜੋ ਮਰਜ਼ੀ ਰੱਖ ਲਓ, ਇਹ ਬੰਗਾਲੀ ਬਾਗ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਕੋਈ ਧੰਨਾ ਸਿੰਘ ਜੀ ਆਪਣੀ ਕਿਤਾਬ ਵਿੱਚ ਦੱਸਦੇ ਹੈ ਕਿ ਬੰਗਾਲੀਆਂ ਦਾ ਬਾਗ ਹੈ ਜਿਹੜਾ ਬਦਾਮੀ ਬਾਗ ਰੇਲਵੇ ਸਟੇਸ਼ਨ ਤੋਂ, ਹਾਂਜੀ, ਅੱਧਾ ਮੀਲ ਉੱਪਰ ਆ ਕੇ ਪਹਾੜਾਂ ਦੀ ਤਰਫ ਜੀ, ਐਗਜ਼ੈਕਟਲੀ ਉਹ ਜਗ੍ਹਾ ਤੇ ਬੈਠੇ ਆ ਜਿਹਦੇ ਇੱਥੇ ਗੁਰਦੁਆਰਾ ਸਾਹਿਬ ਹੁੰਦੇ ਸੀ ਨਾਨਕਗੜ੍ਹ, ਜਿਹੜੇ ਬਦਾਮੀ ਬਾਗ ਦੇ ਜੀ।
ਹਾਂ ਹਾਂ,
ਅੱਜ ਤੁਹਾਨੂੰ ਅਸੀਂ ਹੁਣ ਜਿੱਥੇ ਗੁਰਦੁਆਰਾ ਸਾਹਿਬ ਨਾਨਕਗੜ੍ਹ ਸੀ, ਬੰਗਾਲੀਆਂ ਦੇ ਬਾਗ ਜਿਹੜਾ ਬਦਾਮੀ ਬਾਗ ਦੇ ਅੱਗੇ, ਉੱਥੇ ਆਏ ਆ ਜੀ। ਸਾਡੇ ਵੀਰ ਜੀ ਤੁਹਾਨੂੰ ਗੱਲ ਕਰਾਵਾਂਗੇ ਜਿਹੜੇ ਇੱਥੇ ਰਹਿੰਦੇ ਆ, ਜਿਨ੍ਹਾਂ ਨੂੰ ਇਹ ਗੁਰਦੁਆਰਾ ਛੋਟਾ ਜਿਹਾ ਜਿਹੜਾ ਹੁੰਦਾ ਸੀ ਉਹ ਯਾਦ ਹੈ। ਇਹ ਵੀਰ ਜੀ ਸਾਨੂੰ ਦੱਸਦੇ ਆ ਜੀ ਕਿ ਜਿਹੜੇ ਗੁਰਦੁਆਰਾ ਸਾਹਿਬ ਸੀ, ਇੱਥੇ ਕਰਕੇ ਇੱਕ ਛੋਟੀ ਜਿਹੀ ਬਿਲਡਿੰਗ ਹੁੰਦੀ ਸੀ, ਇਹ ਸਾਹਮਣੇ ਜਿੱਥੇ ਮੇਰਾ ਹੱਥ ਹੈ ਜੀ। ਅਸਲਾਮ ਵਾਲੇਕੁਮ ਵੀਰ ਜੀ, ਕੀ ਹਾਲ ਹੈ ਤੁਹਾਡੇ?
ਵਾਲੇਕੁਮ ਸਲਾਮ, ਖੈਰ ਸ਼ੁਕਰ ਅਲਹਮਦੁਲਿੱਲਾਹ।
ਕੀ ਨਾਂ ਤੁਹਾਡਾ?
ਨਸੀਰ ਅਹਿਮਦ।
ਤੇ ਵੀਰ ਜੀ, ਅਸੀਂ ਜੀ ਮਿਨਹਾਜ ਪਾਰਕ ਸਾਹਮਣੇ ਇੱਥੇ ਆਏ ਆ ਤੇ ਜੀ ਸਾਨੂੰ ਪਤਾ ਲੱਗਾ ਸੀ ਕਿ ਇੱਥੇ ਜਿਹੜਾ ਪੁਰਾਣਾ ਗੁਰਦੁਆਰਾ ਸਾਹਿਬ ਨਾਨਕਗੜ੍ਹ ਹੁੰਦਾ ਸੀ, ਇੱਥੇ ਹੁੰਦਾ ਸੀ।
ਹਾਂਜੀ ਜੀ ਜੀ।
ਤੁਸੀਂ ਉਹ ਬਿਲਡਿੰਗ ਬਾਰੇ ਕੀ ਯਾਦ ਹੈ ਤੁਹਾਨੂੰ ਕਿ ਵੱਡੀ ਇੱਟ ਦਾ ਸੀ, ਛੋਟੀ ਇੱਟ ਦਾ ਸੀ?
ਛੋਟੀ ਛੋਟੀ ਦਾ ਤੇ ਛੋਟਾ ਜਿਹਾ ਕਮਰਾ ਬਣਿਆ ਸੀ ਬਸ।
ਛੋਟੀ ਇੱਟ ਦਾ ਸੀ, ਕਮਰਾ ਬਣਿਆ ਸੀ। ਤੇ ਕਿੰਨਾ ਕੁ ਉੱਚਾ ਸੀ ਵੀਰ ਜੀ?
ਬਿਲਕੁਲ ਹੈਗਾ ਸੀ ਕੋਈ, ਨਹੀਂ ਨਹੀਂ, 10 ਕੁ ਫੁੱਟ, 8-10 ਫੁੱਟ ਹੈਗਾ ਸੀ।
4-5 ਫੁੱਟ ਸੀ ਜਾਂ 10-15 ਫੁੱਟ ਸੀ? ਕਿ 10 ਫੁੱਟ ਉੱਚਾ ਸੀ ਜੀ। ਤੇ ਦੂਜਾ ਵੀਰ ਜੀ, ਇਹ ਜਿਹੜਾ ਹੈਗਾ ਹੈ ਤੇ ਇੱਥੇ ਤੁਹਾਨੂੰ ਕੀ ਲੋਕੀ ਕਹਿੰਦੇ ਸੀ, ਕੀ ਚੀਜ਼ ਹੈ?
ਲੋਕਲ ਲੋਕੀ ਤੁਸੀਂ ਆਏ ਹੋ, ਤੁਹਾਡੀ ਫੈਮਿਲੀ ਹਿਜਰਤ ਕਰਕੇ ਆਈ ਇੱਥੇ, ਇਹ ਅੰਮ੍ਰਿਤਸਰ ਤੋਂ ਆਈ ਹਿਜਰਤ ਕਰਕੇ, ਤੇ ਉਹ ਕੀ ਕਹਿੰਦੇ ਸੀ ਵੱਡੇ, ਕੀ ਕਹਿੰਦੇ ਸੀ, ਕੀ ਹੈਗਾ ਸੀ?
ਹਾਂ, ਹਾਂਜੀ ਹਾਂਜੀ ਹਾਂਜੀ। ਉਹ ਵੱਡੇ ਸਾਡੇ ਕੁਛ ਵੀ ਨਹੀਂ ਐਸੇ, ਉਹ ਕਹਿੰਦੇ ਹੈਗਾ ਸੀ ਇਹਨਾਂ ਦਾ ਜਿਹੜੇ ਬੈਠਦੇ ਨੇ ਉਹਦੇ ਖਵਾਲੇ, ਮਸਲਨ ਲਾ ਲਓ ਤੁਸੀਂ ਖੂਹ ਦੇ ਉੱਤੇ, ਜਾਂ ਇੱਥੇ ਬੰਬੀ ਹੁੰਦੀ ਸੀ ਨਾ ਪਰਲੀ ਸਾਈਡ ਤੇ, ਤੇ ਬੰਬੀ ਦੇ ਉੱਤੇ ਹੈਗਾ ਸੀ ਖਵਾਲੇ ਸਾਨੂੰ।
ਹਾਂ ਬਿਲਕੁਲ ਵੀਰ ਜੀ, ਇੱਥੇ ਖੂਹ ਹੁੰਦਾ ਸੀ,
ਬੰਬੀ ਸੀ, ਖੂਹ ਨਹੀਂ ਸੀ ਹੈਗਾ
ਉਹ ਖੂਹ ਨੂੰ ਬੰਬੀ ਬਣਾਤਾ ਹੈ ਨਾ। ਧੰਨਾ ਸਿੰਘ ਕਹਿੰਦਾ ਕਿ ਖੂਹ ਹੁੰਦਾ ਸੀ ਜਿਹਦੇ ਉੱਪਰ ਟਿਊਬਵੈਲ ਲੱਗਾ ਹੁੰਦਾ ਸੀ।
ਉਹ ਬੰਬੀ ਲੱਗੀ।
ਤੇ ਜੀ ਵੀਰ ਜੀ, ਉਹ ਕਿੱਥੇ ਹੁੰਦਾ ਸੀ ਖੂਹ ਇੱਥੇ?
ਉਹ ਇਹ ਪਰਲੀ ਸਾਈਡ ਨੁੱਕਰ ਤੋਂ ਬਾਹਰ ਹੀ ਹੁੰਦਾ ਸੀ।
ਇਹ ਜਿੱਥੇ ਆਪਣਾ ਹੁਣ ਖਾਲੀ ਪਲਾਟ ਪਿਆ ਵੀਰ ਜੀ।
ਹਾਂਜੀ, ਨਹੀਂ ਨਹੀਂ, ਇਹ ਬਣ ਗਿਆ ਜਿਹੜਾ ਨਾਲ।
ਅੱਛਾ ਜੀ, ਧੰਨਾ ਸਿੰਘ ਦੱਸਦਾ ਹੈ ਕਿ ਵੀ ਇਹ ਗੁਰਦੁਆਰਾ ਜਿਹੜਾ ਇਹਦੇ ਨਾਲ ਇੱਕ ਖੂਹ ਹੁੰਦਾ ਸੀ, ਉਹਦੇ ਉੱਪਰ ਕਹਿੰਦਾ ਹੈ ਕਿ ਇੱਕ ਹਲਟ ਲੱਗਾ ਸੀ। ਉਹੀ ਚੈੱਕ ਕਰ ਹਲਟ ਕੀ ਚੀਜ਼ ਹੈ। ਦੂਜਾ ਜੀ, ਇਹਦੇ ਨਾਲ 9 ਤੇ 10 ਬਿਗੇ ਜ਼ਮੀਨ ਵੀ ਲੱਗੀ ਹੁੰਦੀ ਸੀ ਇਹਦੇ ਨਾਲ। ਉਹ ਜ਼ਮੀਨ ਮੇਰਾ ਆਪਣਾ ਖਿਆਲ ਹੈ ਜਿਹੜਾ ਬਾਗ ਹੈ ਨਾ ਜੀ, ਜਿਹੜਾ ਇਹ ਬਾਗ ਜਿਹੜਾ ਹੈ ਵੀਰ ਜੀ, ਹਾਂਜੀ ਹਾਂ, ਔਕਾਫ ਚੋਂ ਹੈ, ਹਾਂ
ਇਹ ਜਿਹੜੀ ਜ਼ਮੀਨ ਹੈ ਨਾ ਮਹਿਕਮਾ ਔਕਾਫ ਦੇ ਅੰਡਰ 'ਚ ਜਿਹੜੀ ਇਸ ਟਾਈਮ ਹੈਗੀ ਹੈ ਇਹ, ਹਾਂਜੀ। ਤੇ ਇਹ ਹੈਗੀ ਉਹ ਉੱਥੋਂ ਤੀਕਰ, ਜਿੱਥੋਂ ਤੁਸੀਂ ਅੰਦਰ ਦਾਖਲ ਹੋਏ, ਮਸਜਿਦ ਸਾਹਮਣੇ ਆ ਗਏ, ਉੱਥੋਂ ਅੰਦਰ ਦਾਖਲ ਹੋਏ, ਉੱਥੋਂ ਤੀਕਰ ਇਹ ਸਾਰੇ ਕੱਚੀ ਆਬਾਦੀ ਜਿੰਨੀ ਹੈ ਨਾ, ਬੇਲਾ ਬਸਤੀ ਰਾਮ ਦੇ ਅੰਡਰ 'ਚ ਹੈਗੀ ਹੈ।
ਬਿਲਕੁਲ ਜੀ, ਠੀਕ ਹੈ ਜੀ, ਠੀਕ ਹੈ ਜੀ। ਦੇਖੋ ਜੀ, ਸਾਰੀ ਜ਼ਮੀਨ ਜਿਹੜੀ ਹੈਗੀ ਹੈ ਅਜੀ ਔਕਾਫ ਬੋਰਡ ਕੋਲ ਹੈ।
ਉਹ ਬੜੀ ਦੂਰ ਤੱਕ ਹੈ, ਇਹ ਔਕਾਫ ਕੋਲ ਹੀ ਹੈ।
ਠੀਕ ਹੈ ਜੀ। ਸੋ ਉਹ ਠੀਕ ਹੈ, ਕਿਉਂਕਿ ਗੁਰਦੁਆਰੇ ਦੇ ਨਾਲ ਲੱਗੀ 9-10 ਬਿਗੇ, ਇਹ ਪਿੱਛੇ ਵੀ ਜ਼ਮੀਨ ਹੈ। ਇਹ ਵੀ ਜੀ ਪਿੱਛੇ ਕੀ ਹੈਗਾ?
ਇਹ ਸਾਰਾ ਕਬਰਸਤਾਨ ਬਣ ਗਿਆ।
ਕਬਰਸਤਾਨ ਹੈ। ਹਾਂ ਜੀ, ਉਹ ਪਿੱਛੋਂ ਵੀ ਆਪਾਂ ਜਾ ਕਬਰਸਤਾਨ ਵੀ ਦਿਖਾਵਾਂਗੇ ਜੀ ਤੁਹਾਨੂੰ ਪਿਛਲੇ ਪਾਸਿਓਂ।
ਹਾਂਜੀ।
ਤੇ ਵੀਰ ਜੀ, ਹੋਰ ਕੁਝ ਇਸ ਚੀਜ਼ ਬਾਰੇ ਤੁਹਾਨੂੰ ਯਾਦ ਹੋਵੇ, ਮੈਂ ਤੁਹਾਨੂੰ ਇੱਕ ਚੀਜ਼ ਦਿਖਾਣੀ ਸੀ ਇੱਥੇ। ਇੱਕ ਮੈਨੂੰ ਇੱਟ ਮਿਲੀ ਸੀ, ਇਹ ਦਿਖਾਣਾ ਜੀ ਇੱਟ।
ਇਹ ਇੱਟ
ਇਹ ਕਿਹੜੀ ਚੀਜ਼ ਦੀ ਇੱਟ ਹੈ? ਛੋਟੀ ਇੱਟ ਕਿਵੇਂ ਆ ਗਈ ਇੱਥੇ ਵੀਰ ਜੀ?
ਇਹ ਉਹ ਹੀ ਕਮਰੇ ਜਿਹੇ ਜਿਹੜੀ ਬਣਿਆ ਸੀ, ਇੱਥੇ ਉਹ ਟੁੱਟਿਆ ਸੀ, ਉਹ ਸੁੱਟਿਆ ਸੀ ਮਲਬਾ ਤੇ ਸਾਰਾ।
ਅੱਛਾ ਅੱਛਾ ਅੱਛਾ, ਇਹ ਜੀ ਉਹ ਗੁਰਦੁਆਰਾ ਇੱਟ ਅਜੇ ਵੀ ਬਚੀ ਹੈ। ਹਾਂਜੀ, ਤੇ ਇਹ ਅਸੀਂ ਅੱਜ ਸੰਭਾਲ ਕੇ ਰੱਖਾਂਗੇ। ਹਾਂਜੀ, ਤੇ ਨਾਲ ਲੈ ਕੇ ਜਾਵਾਂਗੇ। ਗੁਰਦੁਆਰਾ ਤੇ ਬਚਿਆ ਨਹੀਂ, ਲੇਕਿਨ ਉਹਦੀ ਯਾਦਗਾਰ ਇੱਕ ਇੱਟ ਬਚ ਗਈ। ਲੇਕਿਨ ਯਾਦ ਜਿਹੜੀ ਤਾਜ਼ਾ ਹੋ ਗਈ ਹੈ, ਇੱਟਾਂ ਦਾ ਕੋਈ ਮੁੱਲ ਨਹੀਂ ਹੈ। ਯਾਦ ਜਿਹੜੀ ਹੈਗੀ ਹੈ ਸਾਡੇ ਗੁਰੂ ਸਥਾਨ, ਗੁਰੂ ਸਾਹਿਬ ਦੇ ਸਥਾਨ ਲੱਭਣੇ, ਉਹ ਸੇਵਾ Jeevay Sanjha Punjab ਕਰ ਰਿਹਾ ਜੀ। ਅੱਜ ਆਪ ਦੀ ਬਹੁਤ ਬਹੁਤ ਮਿਹਰਬਾਨੀ ਵੀਰ ਜੀ, ਆਪ ਜੀ ਨੇ ਸਾਡੇ ਨਾਲ ਆਏ, ਸਾਨੂੰ ਮਿਲੇ ਇੱਥੇ ਆ ਕੇ, ਇੰਨਾ ਚੰਗਾ ਸਾਨੂੰ ਦੱਸਿਆ ਤੁਸੀਂ।
ਤੁਸੀਂ ਕੋਈ ਖਿਦਮਤ ਦਾ ਮੌਕਾ ਦਿਓ ਨਾ ਤੁਸੀਂ ਕੋਈ 2 ਮਿੰਟ।
ਹਾਂਜੀ, ਹੁਣੇ ਦੇ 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 ਦੇ, ਬੜੀ ਮਿਹਰਬਾਨੀ, ਬੜੀ ਮਿਹਰਬਾਨੀ। ਹੁਣ ਅਸੀਂ ਆਏ ਹਾਂ ਜੀ ਜਿਹੜੇ ਗੁਰਦੁਆਰਾ ਸਾਹਿਬ ਦੇ ਬਿਲਕੁਲ ਪਿਛਲੇ ਪਾਸੇ ਇਹ ਜਿਹੜੀ ਜ਼ਮੀਨ ਤੁਹਾਨੂੰ ਦਿਖ ਰਹੀ ਹੈ, ਜਿਹੜੀ ਹੁਣ ਕਬਰਸਤਾਨ ਹੈ ਜੀ, ਇਹ 9 ਤੋਂ 10 ਬਿਗੇ ਜ਼ਮੀਨ ਗੁਰਦੁਆਰਾ ਸਾਹਿਬ ਦੇ ਨਾਲ ਸਾਰੀ ਜਿਹੜੀ ਹੈਗੀ ਲੱਗੀ ਹੁੰਦੀ ਸੀ ਜੀ। ਤੇ ਪਿੱਛੇ ਕੋਈ ਧਿਆਨ ਨਾਲ ਦੇਖੋ, ਜਿਹੜਾ ਪੇੜ ਦਿਖ ਰਿਹਾ ਨਾ ਜੀ, ਅਸੀਂ ਉਹ ਪੇੜ ਜਿਹੜਾ ਹੈਗਾ ਹੈ ਪਿਛਲੇ ਪਾਸੋਂ ਦੇਖਿਆ ਸੀ, ਉਹ ਗੁਰਦੁਆਰੇ ਦੇ ਦਿਹਾਤੇ ਦੇ ਅੰਦਰ ਹੈਗਾ ਸੀ ਜੀ, ਜਿਹੜਾ ਪੇੜ ਹੈਗਾ ਜੀ। ਆਹ ਹੁਣ ਅਸੀਂ ਉਹਦੇ ਬਿਲਕੁਲ ਪਿੱਛੇ ਖੜੋਤੇ ਹਾਂ ਜੀ। ਉਹ ਜਿਹੜੀ ਦੀਵਾਰ ਹੈ ਪਿੱਛੇ, ਉਹਦੇ ਬਿਲਕੁਲ ਪਿਛਲੇ ਪਾਸੇ ਤੇ ਗੁਰਦੁਆਰਾ ਸਾਹਿਬ ਹੁੰਦੇ ਸੀ। ਇਹ ਜ਼ਮੀਨ ਗੁਰਦੁਆਰਾ ਸਾਹਿਬ ਦੀ ਹੁੰਦੀ ਸੀ, ਜਿੱਥੇ ਹੁਣ ਇਹ ਕਬਰਸਤਾਨ ਕੋਈ ਜ਼ਿਆਦਾ ਪੁਰਾਣਾ ਨਹੀਂ ਹੈਗਾ, ਲੇਕਿਨ ਸਾਰਾ ਜਿਹੜਾ ਏਰੀਆ ਹੈਗਾ ਉਹ ਔਕਾਫ ਬੋਰਡ ਦੇ ਅੰਡਰ ਹੈ। ਕਿ ਧੰਨਾ ਸਿੰਘ ਜਦੋਂ 1932 ਚ ਇੱਥੇ ਆਏ, ਦੱਸਦੇ ਆ ਕਿ ਇਹ ਇਲਾਕਾ ਜਿਹੜਾ ਹੈਗਾ ਜੀ, ਬੁੱਢਾ ਰਾਵੀ ਤੇ ਰਾਵੀ ਦਰਿਆ ਦੇ ਵਿਚਕਾਰ ਉੱਚੀ ਥਾਂ ਹੁੰਦੀ ਸੀ ਜੀ। ਤੇ ਜੀ ਇੱਥੇ ਵੀ ਦੇਖੋਗੇ ਉੱਚੀ ਥਾਂ ਤੇ ਅਸੀਂ ਆਏ ਹਾਂ, ਥੋੜੀ ਪੱਧਰੀ ਕਰ ਦਿੱਤੀ ਗਈ ਹੈ। ਤੇ ਹੁਣ ਦੱਸਿਆ ਸੀ ਕਿ ਮਕਾਨ ਸਾਰੇ ਕੱਚੇ ਹੁੰਦੇ ਸੀ, ਕੱਚੀ ਆਬਾਦੀ ਹੁੰਦੀ ਸੀ। ਦੂਜੀ ਗੱਲ ਦੱਸਦੇ ਆ ਕਿ ਇੱਥੇ ਬਹੁਤ ਸਾਰੀ ਜਗ੍ਹਾ ਨਾ ਉੱਚੀ ਥਾਂ ਲੋਕਾਂ ਨੇ ਕਰਕੇ ਪੱਧਰੀ ਕਰਤੀ ਤਾਂ ਕਿ ਉਹਦੇ ਖੇਤੀਬਾੜੀ ਹੋ ਸਕੇ। ਤੇ ਜਦੋਂ ਅਸੀਂ ਜਿਹੜੀ ਫੈਮਿਲੀ ਕੋਲ ਤੁਸੀਂ ਹੁਣੇ ਸੁਣੀ ਗਾਲੀਆਂ ਸੁਣੋਗੇ, ਜਿਹੜੇ ਅੰਦਰ ਰਹਿੰਦੇ ਆ ਉੱਥੇ, ਉਹ ਦੱਸਦੇ ਆ ਸਾਨੂੰ ਇੱਥੇ ਕਿ ਸਾਰੀ ਆਬਾਦੀ ਕੱਚੀ ਹੁੰਦੀ ਸੀ ਤੇ ਇੱਥੇ ਲੋਕੀ ਵਾਹੀ ਕਰਦੇ ਹੁੰਦੇ ਸੀ। ਜਦੋਂ ਉਹਨਾਂ ਦੇ ਬਜ਼ੁਰਗ ਹਿਜਰਤ ਕਰਕੇ 1947 ਵਿੱਚ ਇਸ ਇਲਾਕੇ ਵਿੱਚ ਆ ਕੇ ਇੱਥੇ ਰਹੇ, ਤੇ ਉਹ ਜਿੰਨਾ ਬਜ਼ੁਰਗਾਂ ਨੂੰ ਮਿਲੇ ਆ ਉਹਨਾਂ ਨੂੰ ਬਿਲਡਿੰਗ ਅਜੇ ਵੀ ਯਾਦ, ਇੰਟਰਵਿਊ ਦੇਖੀ ਉਹਨਾਂ ਦੀ, ਤੇ ਸਾਰੇ ਕੁਝ ਸੁੱਤੇ ਇਹਦੇ ਅੰਦਰ ਕਹਿੰਦੇ ਸੀ। ਤੇ ਹੁਣ ਜਿਹੜੇ ਬਾਬਾ ਜੀ ਜਿਨ੍ਹਾਂ ਦੇ ਘਰ ਦੇ ਅੰਦਰ ਇਹ ਆ ਗਏ ਹੈ, ਉਹ ਤੁਹਾਨੂੰ ਅਸੀਂ ਹੁਣੇ ਗੱਲ ਉਹਨਾਂ ਨਾਲ ਕਰਾਈਏ। ਅੱਜ Jeevay Sanjha Punjab ਤੁਹਾਨੂੰ ਗੁਰੂ ਸਾਹਿਬਾਨ ਦੇ ਜਿਹੜੇ ਭੁੱਲੇ ਵਿਛੜੇ ਸਥਾਨ ਹੈਗੇ ਹੈ, ਜਿਹੜੇ ਅਸੀਂ ਸਿੱਖ ਕੌਮ ਭੁੱਲ ਗਏ ਪਿਛਲੇ 75 ਸਾਲ ਵਿੱਚ, ਉਹਨਾਂ ਦੀ ਇੱਕ ਹੋਰ ਲੜੀ ਵਿੱਚ ਅਸੀਂ ਤੁਹਾਨੂੰ ਅੱਜ ਗੁਰਦੁਆਰਾ ਨਾਨਕਗੜ੍ਹ, ਜਿਹੜਾ ਬਦਾਮੀ ਬਾਗ ਰੇਲਵੇ ਸਟੇਸ਼ਨ ਦੇ ਨੇੜੇ ਹੈ ਜੀ, ਅਸੀਂ ਉਹ ਲੱਭ ਕੇ ਆਪ ਜੀ ਨਾਲ ਸਾਂਝਾ ਕੀਤਾ ਹੈ। ਤੇ ਅੱਗੇ ਤੋਂ ਅਸੀਂ ਇਸ ਤਰ੍ਹਾਂ ਹੀ ਹੋਰ ਗੁਰੂ ਸਾਹਿਬਾਨ ਦੇ ਸਥਾਨ ਤੁਹਾਨੂੰ ਲੱਭ ਕੇ ਤੁਹਾਡੇ ਨਾਲ ਪੇਸ਼ ਹੋਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।